ਇੰਡੀਆ ਗੱਠਜੋੜ ਦੇ ਆਗੂਆਂ ਨੇ ਅਡਾਨੀ ਵਿਵਾਦ ਨੂੰ ਲੈ ਕੇ ਸੰਸਦ ਕੰਪਲੈਕਸ 'ਚ ਵਿਰੋਧ ਪ੍ਰਦਰਸ਼ਨ ਕਰਦੇ ਇੱਕ ਮਜ਼ਾਕੀਆ ਸਕਿੱਟ ਖੇਡਿਆ। ਇਸ ਦੌਰਾਨ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਦਯੋਗਪਤੀ ਗੌਤਮ ਅਡਾਨੀ ਦੇ ਮਾਸਕ ਪਹਿਨ ਕੇ ਪਹੁੰਚੇ ਕਾਂਗਰਸ ਦੇ ਮੈਂਬਰਾਂ ਨਾਲ ਸੰਸਦ ਦੇ ਮਕਰ ਦੁਆਰ ਦੇ ਬਾਹਰ ਖੜੇ ਹੋ ਕੇ ਇਸ ਮੁੱਦੇ ਤੇ ਇੱਕ ਮਜ਼ਾਕੀਆ ਇੰਟਰਵਿਊ ਲਿਆ। ਦੱਸ ਦਈਏ ਕਿ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਤੇ ਕਾਂਗਰਸ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਸਮੇਤ ਹੋਰ ਵਿਰੋਧੀ ਪਾਰਟੀਆਂ ਦੇ ਸੰਸਦ ਮੈਂਬਰਾਂ ਨੇ ਮੋਦੀ ਅਡਾਨੀ ਏਕ ਹੈ ਤੇ ਅਸੀਂ ਇਨਸਾਫ ਚਾਹੁੰਦੇ ਹਾਂ ਦੇ ਨਾਅਰੇ ਲਾਉਂਦਿਆਂ ਪ੍ਰਦਰਸ਼ਨ ਕੀਤਾ ਤੇ ਨਾਅਰੇਬਾਜ਼ੀ ਤੋਂ ਬਾਅਦ ਰਾਹੁਲ ਗਾਂਧੀ ਨੇ ਮੋਦੀ ਤੇ ਅਡਾਨੀ ਦੇ ਮਖੌਟੇ ਪਹਿਨ ਕੇ ਪਹੁੰਚੇ ਕਾਂਗਰਸੀ ਨੇਤਾਵਾਂ ਨਾਲ ਮਜ਼ਾਕ 'ਚ ਇੰਟਰਵਿਊ ਕੀਤੀ। ਰਾਹੁਲ ਗਾਂਧੀ ਨੇ ਅਡਾਨੀ ਦੇ ਮਾਸਕ ਵਾਲੇ ਪਾਰਟੀ ਆਗੂ ਨੂੰ ਪੁੱਛਿਆ ਕਿ ਸੰਸਦ ਨੂੰ ਕੰਮ ਕਰਨ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ ਜਾ ਰਹੀ, ਜਿਸ ਤੇ ਅਡਾਨੀ ਦਾ ਮਾਸਕ ਪਹਿਨੇ ਕਾਂਗਰਸ ਦੇ ਸੰਸਦ ਮੈਂਬਰ ਨੇ ਕਿਹਾ, ਸਾਨੂੰ ਅਮਿਤ ਭਾਈ ਨੂੰ ਪੁੱਛਣਾ ਪਏਗਾ, ਉਹ ਆਦਮੀ ਲਾਪਤਾ ਹੈ। ਰਾਹੁਲ ਗਾਂਧੀ ਵੱਲੋਂ ਦੋਵਾਂ ਦੇ ਸੰਬੰਧਾਂ ਬਾਰੇ ਪੁੱਛੇ ਜਾਣ ਤੇ ਕਾਂਗਰਸੀ ਸੰਸਦ ਮੈਂਬਰ ਨੇ ਕਿਹਾ ਕਿ ਅਸੀਂ ਇਕੱਠੇ ਹਾਂ। ਅਡਾਨੀ ਦੇ ਮਾਸਕ ਪਹਿਨੇ ਆਗੂ ਨੇ ਕਿਹਾ ਕਿ ਜੋ ਵੀ ਮੈਂ ਕਹਿੰਦਾ ਹਾਂ ਤੇ ਚਾਹੁੰਦਾ ਹਾਂ, ਉਹ ਉਹ ਕਰਦਾ ਹੈ, ਭਾਵੇਂ ਇਹ ਏਅਰਪੋਰਟ ਹੋਵੇ ਜਾਂ ਕੁਝ ਹੋਰ। ਮੋਦੀ ਚੁੱਪ ਕਿਉਂ ਸੀ? ਇਸ ਬਾਰੇ ਕਾਂਗਰਸ ਸੰਸਦ ਮੈਂਬਰ ਨੇ ਅਡਾਨੀ ਵਜੋਂ ਪੇਸ਼ ਹੁੰਦਿਆਂ ਕਿਹਾ, ਇਹ ਆਦਮੀ ਇਨ੍ਹੀਂ ਦਿਨੀਂ ਤਣਾਅ 'ਚ ਹੈ ਤੇ ਸੁਣਦਿਆਂ ਸਾਰੇ ਹੱਸਣ ਲੱਗ ਪਏ। ਅੱਗੇ ਰਾਹੁਲ ਗਾਂਧੀ ਨੇ ਪੁੱਛਿਆ ਕਿ ਉਹਨਾਂ ਦੀ ਅਗਲੀ ਯੋਜਨਾ ਕੀ ਹੈ ਤੇ ਉਹਨਾਂ ਨੇ ਹੁਣ ਕੀ ਖਰੀਦਣ ਦਾ ਪ੍ਰਸਤਾਵ ਰੱਖਿਆ ਹੈ, ਤਾਂ ਅਡਾਨੀ ਮਾਸਕ ਪਹਿਨੇ ਕਾਂਗਰਸੀ ਸੰਸਦ ਮੈਂਬਰ ਨੇ ਕਿਹਾ, ਅਸੀਂ ਅਜੇ ਫੈਸਲਾ ਨਹੀਂ ਕੀਤਾ, ਸਾਡੀ ਅੱਜ ਸ਼ਾਮ ਨੂੰ ਮੀਟਿੰਗ ਹੈ। ਦੱਸ ਦਈਏ ਕਿ ਤ੍ਰਿਣਮੂਲ ਕਾਂਗਰਸ, ਸਮਾਜਵਾਦੀ ਪਾਰਟੀ ਤੇ aam admi party ਵਿਰੋਧ ਪ੍ਰਦਰਸ਼ਨ ਦਾ ਹਿੱਸਾ ਨਹੀਂ ਸਨ। ਖੱਬੇ ਪੱਖੀ ਪਾਰਟੀਆਂ ਡੀਐਮਕੇ, ਸ਼ਿਵ ਸੈਨਾ, ਯੂਬੀਟੀ, ਆਰਜੇਡੀ ਤੇ ਐਨਸੀਪੀ ਦੇ ਸੰਸਦ ਮੈਂਬਰਾਂ ਨੇ ਮੁਜ਼ਾਹਰੇ 'ਚ ਹਿੱਸਾ ਲੈਂਦੇ ਨਾਅਰੇਬਾਜ਼ੀ ਕੀਤੀ ਤੇ ਅਡਾਨੀ ਸਮੂਹ ਬਾਰੇ ਚਰਚਾ ਤੇ ਜਾਂਚ ਦੀ ਮੰਗ ਕੀਤੀ ਹੈ।